ਤੇ ਨੌਵੇਂ ਪਾਤਸ਼ਾਹ ਨੇ ਇੱਕ ਗੱਲ ਆਖੀ, ਮੈਂ ਵੀ ਤੇਗ ਤੇ ਕੱਢ ਲੈ ਤੇਗ, ਤੂੰ ਵੀ ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ, ਮੈਨੂੰ ਲਕਬ ਤੇਗ ਬਹਾਦਰੀ ਦਾ ਮੇਰੇ ਸਾਹਮਣੇ ਨਹੀਂ ਸਕਦੀਆਂ ਹੋ ਤੇਗਾਂ, ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਉਹ ਮੇਰੇ ਪਿਤਾ ਨੇ ਪਹਿਨੀਆਂ ਦੋ ਤੇਗਾਂ, ਯਾਦ ਰੱਖ ਆਉਂਦੇ ਭਵਿੱਖ ਅੰਦਰ ਉਹ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਊ ਵੀ ਤੇਰੀਆਂ ਹੋ ਤੇਗਾਂ। ਨੌਵੇਂ ਪਾਤਸ਼ਾਹ ਦੀ ਸ਼ਹਾਦਤ ਹੋਈ ਤੇ ਪਾਵਨ ਸੀਸ ਭਾਈ ਜੈਤਾ ਜੀ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਆਏ, ਜਿੱਥੇ ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਅੰਦਰ ਗੁਰਦੁਆਰਾ ਸ਼ਹੀਦਗੰਜ ਬਣਿਆ ਹੋਇਆ ਹੈ। ਜਦੋਂ ਪਾਵਨ ਸੀਸ ਇੱਥੇ ਆਇਆ ਤੇ ਮਾਤਾ ਨਾਨਕੀ ਨੇ ਆਪਣੇ ਲਾਲ ਦਾ ਮੁਖ ਤੱਕਿਆ, ਲਹੂ ਭਿੱਜੀ ਤਸਵੀਰ ਜਿਸ ਦੇ ਵਿੱਚੋਂ ਇਉਂ ਲੱਗਦਾ ਸੀ ਜਿਵੇਂ ਅੰਬਰ ਦਾ ਰੰਗ ਲਾਲ ਹੋ ਗਿਆ ਹੋਵੇ। ਸਾਰੀਆਂ ਸੰਗਤਾਂ ਉਹਨਾਂ ਦੇ ਅੱਖਾਂ ਵਿੱਚੋਂ ਅੱਥਰੂ ਚੋ ਰਿਹਾ ਸੀ। ਮਹਾਰਾਜ ਨੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਪਾਵਨ ਸੀਸ ਦਾ ਇਸ਼ਨਾਨ ਗੁਲਾਬ ਦੇ ਜਲ ਦੇ ਨਾਲ ਕਰਾਇਆ ਤੇ ਖਾ ਤਿਆਰ ਹੋਈ। ਜਦੋਂ ਅਗਨ ਦਿਖਾ ਦਿੱਤੀ ਤੇ ਆ ਮਾਸੂਮ ਚਿਹਰੇ ਮੁਰਝਾ ਉੱਠੇ, ਨੇਤਰਾਂ ਵਿੱਚੋਂ ਆ ਮਹਾਰਾਜ ਖੂਨ ਵਹਿੰਦਾ ਪਿਆ ਸੀ, ਜ਼ੁਲਮੀ ਤਲਵਾਰ ਦਾ ਸਹਿਮ ਉਸ ਵਕਤ ਮੁਗਲਿਆ ਹਕੂਮਤ ਦਾ ਦਿਲਾਂ ਉੱਪਰ ਛਾ ਚੁੱਕਾ ਸੀ ਤੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਰੋਹ ਵਿੱਚ ਆਏ। ਆਉਣ ਵਾਲੇ ਸਮੇਂ ਦੀ ਇੱਕ ਤਸਵੀਰ ਖਿੱਚਣ ਵਾਸਤੇ ਆਪਣੇ ਮੁਖਾਰਬਿੰਦ ਤੋਂ ਚਾਰ ਬਚਨ ਇਉਂ ਆਖਦੇ ਨੇ।
ਦੁਨੀਆ ਉੱਤੇ ਤਵਾਰੀਖ ਮੈਂ ਨਵੀਂ ਬਣਾਉਣੀ ਆ, ਦੁਨੀਆ ਉੱਤੇ ਤਵਾਰੀਖ ਮੈਂ ਨਵੀਂ ਬਣਾਉਣੀ ਆ, ਦੁਨੀਆ ਉੱਤੇ ਤਵਾਰੀਖ ਮੈਂ ਨਵੀਂ ਬਣਾਉਣੀ ਆ, ਦੁਨੀਆ ਉੱਤੇ ਤਵਾਰੀਖ ਮੈਂ ਨਵੀਂ ਬਣਾਉਣੀ ਆ।
ਮੀਰੀ ਪੀਰੀ ਸ਼ਸਤਰ ਧਾਰਿਆ ਰੂਪ ਖੰਡੇ ਦਾ, ਮੀਰੀ ਪੀਰੀ ਸ਼ਸਤਰ ਧਾਰਿਆ ਰੂਪ ਖੰਡੇ ਦਾ, ਘੋਲ ਆਜ਼ਾਦੀ ਫਕਰ ਸਦਾ ਹੈ ਝੁਲਦੇ ਝੰਡੇ ਦਾ, ਘੋਲ ਆਜ਼ਾਦੀ ਫਕਰ ਸਦਾ ਹੈ ਝੁਲਦੇ ਝੰਡੇ ਦਾ।
ਪੰਜ ਪਿਆਲੇ ਧਰਮ ਦੀ ਚਾਦਰ ਤਾਣ ਵਿਖਾਉਣੀ ਐ, ਪੰਜ ਪਿਆਲੇ ਧਰਮ ਦੀ ਚਾਦਰ ਤਾਣ ਵਿਖਾਉਣੀ ਐ, ਦੁਨੀਆ ਉੱਤੇ ਤਵਾਰੀਖ ਮੈਂ ਨਵੀਂ ਬਣਾਉਣੀ ਐ, ਦੁਨੀਆ ਉੱਤੇ ਤਵਾਰੀਖ ਮੈਂ ਨਵੀਂ ਬਣਾਉਣੀ ਐ।
ਚਿੜੀਆਂ ਮੇਰੀਆਂ ਬਾਜਾਂ ਦੇ ਨੇ ਪਿੰਜਰੇ ਤੋੜ ਦੇਣੇ, ਚਿੜੀਆਂ ਮੇਰੀਆਂ ਬਾਜਾਂ ਦੇ ਨੇ ਪਿੰਜਰੇ ਤੋੜ ਦੇਣੇ, ਧਾਰ ਤੇਗ ਦੀ ਅੱਗੇ ਬਾਈ ਧਾਰ ਨੇ ਰੋੜ ਦੇਣੇ, ਧਾਰ ਤੇਗ ਦੀ ਅੱਗੇ ਬਾਈ ਧਾਰ ਨੇ ਰੋੜ ਦੇਣੇ।
ਜ਼ੁਲਮੀ ਤੇ ਤੂਫਾਨਾਂ ਸੁੱਤੀ ਅਣਖ ਜਗਾਉਣੀ ਐ, ਸੁੱਤੀ ਅਣਖ ਜਗਾਉਣੀ ਐ, ਦੁਨੀਆ ਉੱਤੇ ਤਵਾਰੀਖ ਮੈਂ ਨਵੀਂ ਬਣਾਉਣੀ ਐ, ਦੁਨੀਆ ਉੱਤੇ ਤਵਾਰੀਖ ਮੈਂ ਨਵੀਂ ਬਣਾਉਣੀ ਐ।
ਹੋ ਤੀਰ ਸਾਡੇ ਅਸਮਾਨਾਂ ਤਾਰੇ ਤੋੜ ਲਿਆਵੇਗਾ, ਤੀਰ ਛੱਡ ਅਸਮਾਨੋਂ ਤਾਰੇ ਤੋੜ ਲਿਆਵੇਗਾ, ਤਾਰੇ ਤੋੜ ਲਿਆਵੇਗਾ। ਚੱਕਰ ਗੋਲ ਦਮਾਲਾ ਸੀਸ ਤੇ ਸੋਭਾ ਪਾਵੇਗਾ, ਚੱਕਰ ਗੋਲ ਦਮਾਲਾ ਸੀਸ ਤੇ ਸੋਭਾ ਪਾਵੇਗਾ।
ਸਿਰ ਤੇ ਬੰਨ੍ਹ ਕੇ ਕਫਨ ਲਾੜੀ ਮੌਤ ਵਿਆਹੁਣੀ ਐ, ਲਾੜੀ ਮੌਤ ਵਿਆਹੁਣੀ ਐ। ਦੁਨੀਆ ਉੱਤੇ ਤਵਾਰੀਖ ਮੈਂ ਨਵੀਂ ਬਣਾਉਣੀ ਐ, ਦੁਨੀਆ ਉੱਤੇ ਤਵਾਰੀਖ ਮੈਂ ਨਵੀਂ ਬਣਾਉਣੀ ਐ।
ਸੱਤ ਨੌ ਸਾਲ ਤਜਰਬਾ ਸਿੱਖੀ ਮਹਿਲ ਉਸਾਰੇਗਾ, ਸੱਤ ਨੌ ਸਾਲ ਤਜਰਬਾ ਸਿੱਖੀ ਮਹਿਲ ਉਸਾਰੇਗਾ। ਤਰਜਮੇ ਜਫਰਨਾਮਾ ਕਰਨੀ ਨਾਮ ਚਿਤਾਰੇਗਾ, ਤਰਜਮੇ ਜਫਰਨਾਮਾ ਕਰਨੀ ਨਾਮਾ ਚਿਤਾਰੇਗਾ।
ਫਰਕ ਗਿਆਨ ਦੀ ਬਾਜ ਵਿੱਚ ਸ਼੍ਰੀ ਸਾਹਿਬ ਸਜਾਉਣੀ ਐ, ਸ਼੍ਰੀ ਸਾਹਿਬ ਸਜਾਉਣੀ ਐ।
ਦੁਨੀਆ ਉੱਤੇ ਤਵਾਰੀਖ ਮੈਂ ਨਵੀਂ ਬਣਾਉਣੀ ਐ, ਦੁਨੀਆ।